ਸਾਧ ਸੰਗਤ ਜੀ, SYL ਗਾਣੇ ਤੋਂ ਬਾਅਦ ਹੁਣ ਸਿੱਧੂ ਮੂਸੇਵਾਲੇ ਦੇ ਲੇਟੈਸਟ Song ਦਾ ਲਾਸਟ ਵਿੱਚ ਰਿਲੀਜ਼ ਹੋਣ ਤੋਂ ਬਾਅਦ ਵੀ ਇੱਕ ਵਿਵਾਦ ਸਾਹਮਣੇ ਆ ਰਿਹਾ ਹੈ। ਦੱਸਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਅਤੇ ਮਾਤਾ ਜੀ ਵੱਲੋਂ ਇੱਕ ਚੜ੍ਹਦੇ ਸਿੰਗਰ ਟਾਈਗਰ ਹਲਵਾਰਾ ਦੇ ਗੀਤ ਵਿੱਚ ਫੀਚਰਿੰਗ ਕੀਤੀ ਗਈ ਸੀ, ਲੇਕਿਨ Song ਦੇ ਰਿਲੀਜ਼ ਹੋਣ ਤੋਂ ਬਾਅਦ ਇਸ ਗੱਲ ਦਾ ਪਤਾ ਚੱਲਿਆ ਕਿ ਉਹ ਸਿੰਗਰ ਦਾ ਪਹਿਲਾਂ ਕਿਸੇ ਕੰਪਨੀ ਨਾਲ ਬੌਂਡ ਸੀਗਾ ਅਤੇ ਇਸ ਸਿੰਗਰ ਨੇ ਆਪਣੀ ਕੰਪਨੀ ਦੇ ਖਿਲਾਫ ਚੱਲਦਿਆਂ ਹੋਇਆਂ ਇਸ ਗਾਣੇ ਨੂੰ ਕਿਸੇ ਦੂਸਰੇ ਲੇਬਲ ਤੋਂ ਰਿਲੀਜ਼ ਕੀਤਾ, ਜਿਸ ਤੋਂ ਬਾਅਦ ਇਸ ਗੀਤ ਨੂੰ ਲੈ ਕੇ ਕੰਟਰੋਵਰਸੀ ਚੱਲ ਗਈ ਅਤੇ ਉਸ ਕੰਪਨੀ ਦੇ ਮਾਲਕ ਨੇ ਸਰਦਾਰ ਬਲਕੌਰ ਸਿੰਘ ਨੂੰ ਫੋਨ ਲਾ ਲਿਆ। ਅਤੇ ਆਓ ਆਪਾਂ ਦੇਖਦੇ ਹਾਂ ਕਿ ਇਹਨਾਂ ਦੋਵਾਂ ਵਿਚਾਲੇ ਕੀ ਗੱਲ ਹੋਈ ਸੀ।
ਅੱਛਾ ਅੰਕਲ, ਤੁਸੀਂ ਮੇਰੇ ਫਾਦਰ ਵਾਂਗੂ, ਤੁਹਾਨੂੰ ਯਾਦ ਹੋਊਗਾ ਆਪਾਂ ਸ਼ੋਅ ਕਰਾਇਆ ਸੀ ਸਿੱਧੂ ਵੀਰ ਹੋਰਾਂ ਦਾ ਉਦੋਂ 2020 ਚ ਲੁਧਿਆਣੇ।
ਹਾਂਜੀ ਹਾਂਜੀ।
ਯਾਦ। ਅੱਛਾ ਅੰਕਲ, ਇੱਕ ਬੇਨਤੀ ਕਰਨੀ ਸੀ, ਜਿਹੜਾ ਮੁੰਡਾ ਟਾਈਗਰ ਹੈ ਜਿਹਨੇ ਤੁਹਾਡੇ ਨਾਲ ਕੱਲ੍ਹ ਗਾਣਾ ਰਿਲੀਜ਼ ਕੀਤਾ ਟਾਈਗਰ ਹਲਵਾਰਾ,
ਹਾਂ।
ਇਹ ਨਾ ਅੰਕਲ ਮੇਰੇ ਕੋਲ 4 ਸਾਲਾਂ ਲਈ ਬੌਂਡ ਸੀਗਾ, ਪੈਸੇ ਪੂਸੇ ਵੀ ਇਹਨੇ ਲਏ ਹੋਏ ਸੀ ਆਪਣੇ ਤੋਂ। ਮੇਰੇ ਕੋਲ ਘਰੇ ਰਹਿੰਦਾ ਰਿਹਾ ਇਹ 6 ਮਹੀਨੇ।
ਅੱਛਾ
ਮੈਂ ਕਿਹਾ ਤੁਹਾਨੂੰ ਇਹਨੇ ਦੱਸਿਆ ਨਹੀਂ ਹੋਣਾ, ਸਾਰੇ ਕਾਗਜ਼ ਪੱਤਰ ਇਹਦੇ ਮੇਰੇ ਕੋਲ ਪਏ ਨੇ।
ਅੱਛਾ।
ਅਤੇ ਮਤਲਬ ਮੈਂ ਇਹ ਨਹੀਂ ਬਈ ਮੈਂ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਕਰਦਾ, ਤੁਸੀਂ ਮੇਰੇ ਫਾਦਰ ਵਾਂਗੂ ਹੋ, ਮੈਂ ਬਹੁਤ ਰਿਸਪੈਕਟ ਕਰਦਾ ਤੁਹਾਡੀ। ਜੇ ਮੈਨੂੰ ਮਾੜਾ ਜਿਹਾ ਪੁੱਛ ਵੀ ਲੈਂਦਾ ਨਾ ਅੰਕਲ, ਮੈਂ ਕਾਗਜ਼ ਹੀ ਮੋੜ ਦੇਣੇ ਸੀ ਇਹਦੇ, ਮੈਂ ਕਾਗਜ਼ ਰੱਖਣੇ ਨਹੀਂ ਸੀਗੇ, ਸਾਡਾ ਦਿਲ ਬਹੁਤ ਵੱਡਾ।
ਹਾਂ। ਓਕੇ।
ਜੇ ਜਿੱਦਾਂ ਮੰਨ ਲਓ ਤੁਹਾਡੇ ਲਈ ਸਿੱਧੂ ਸੀ ਉੱਦਾਂ ਹੀ ਅਸੀਂ ਹਾਂ, ਤੁਸੀਂ ਵੈਸੇ ਹੀ ਸਾਨੂੰ ਕੋਈ ਕਹਿ ਦਿੰਦੇ ਵੀ ਬੇਟਾ ਇੱਦਾਂ, ਇਹ ਥੋੜ੍ਹਾ ਜਿਹਾ ਨਾ ਇਹਨੂੰ ਇਹ ਗੱਲ।
ਹੁਣ ਆਪਾਂ ਬੇਟਾ ਕੋਈ ਕਿਸੇ ਗੱਲ ਦਾ ਪਤਾ ਹੋਊਗਾ ਆਪਾਂ ਤਾਂ ਫੇਰ ਹੀ, ਆਪਾਂ ਤਾਂ ਨਾਲੇ ਇੰਨੀ ਕੰਜਰਖਾਨੇ 'ਚ ਪੈਣਾ ਹੀ ਨਹੀਂ ਆਪਾਂ ਤਾਂ ਜਿਹੜੀ ਗੱਲ।
ਹਾਂਜੀ ਅੰਕਲ। ਨਹੀਂ ਨਹੀਂ, ਨਹੀਂ ਨਹੀਂ, ਤੁਸੀਂ ਸਾਡੇ ਬਜ਼ੁਰਗ ਹੋ, ਮੈਂ ਦੱਸੋ ਤੁਹਾਡੀ ਬਹੁਤ ਇੱਜ਼ਤ ਕਰਦਾ। ਮੈਂ ਤੁਹਾਨੂੰ ਦੱਸਣਾ ਸੀ, ਮੈਂ ਕਿਹਾ ਅੰਕਲ ਨੂੰ ਦੱਸਾਂ, ਮੇਰੀ ਤਾਂ ਤੁਹਾਡੇ ਨਾਲ ਪਹਿਲੇ ਵੀ ਚਲੋ ਅਸੀਂ ਤਾਂ ਉਦੋਂ ਆਏ ਵੀ ਸੀਗੇ ਸਾਰੇ ਹੈ ਨਾ, ਬਈ ਅਸੀਂ ਤਾਂ ਤੁਹਾਡੀ ਬਹੁਤ ਇੱਜ਼ਤ ਕਰਦੇ ਹਾਂ, ਕਦੀ ਤੁਸੀਂ ਆਵਾਜ਼ ਵੀ ਮਾਰੋਗੇ ਸਾਰਾ ਲੁਧਿਆਣਾ ਤੁਹਾਡੇ ਨਾਲ ਖੜ੍ਹਾ ਕਰ ਦਾਂਗੇ।
ਹਾਂ। ਜੀ ਜੀ।
ਬਸ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਸੀ ਵੀ ਆਹ ਮੁੰਡੇ ਨੇ ਆਹ ਗਲਤ ਹਰਕਤ ਕੀਤੀ ਹੈ ਜੀ।
ਠੀਕ ਹੈ, ਇਹ ਤਾਂ ਹੁਣ ਉਹਨੂੰ ਉਹਦੀ ਮਾੜੀ ਗੱਲ ਆਈ, ਉਹਨੂੰ ਦੱਸਣਾ ਚਾਹੀਦਾ ਹਨਾ, ਜਦੋਂ ਕਿੱਥੇ ਜਾ ਕੇ ਆਪਾਂ ਤਾਂ ਉਹਨੂੰ ਪੁੱਛਿਆ ਨਹੀਂ, ਚਲੋ ਉਹਦਾ ਗਾਣਾ ਮੈਨੂੰ ਠੀਕ ਲੱਗਿਆ, ਮੈਂ ਚੱਲ ਗਾ ਕੇ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਅੰਕਲ, ਮੈਂ ਤਾਂ ਗਾਣੇ ਵੀ ਇੱਕ ਦੋ ਕਰਾਏ ਸੀ ਉਦੋਂ ਇਹਨੇ ਥੋੜ੍ਹੀ ਜਿਹੀ, ਮਤਲਬ ਤੁਸੀਂ ਵੀ ਅਵੇਅਰ ਰਹਿਣਾ, ਮੈਂ ਕਿਸੇ ਬਾਰੇ ਗਲਤ ਨਹੀਂ ਬੋਲਦਾ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਪਰ ਮੈਂ ਤੁਹਾਨੂੰ WhatsApp ਦੇ ਉੱਤੇ ਪੇਪਰ ਵੀ ਸੈਂਡ ਕਰਦਾ, ਬਾਕੀ ਮੈਂ ਤੁਹਾਨੂੰ ਮਿਲ ਕੇ ਜਾਊਂਗਾ।
ਹਾਂ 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 ਹਾਂ।
ਬਸ ਬਾਕੀ ਮੈਨੂੰ ਕੋਈ ਗੁੱਸਾ ਨਹੀਂ ਹੈ, ਮਾੜਾ ਜਿਹਾ ਪੁੱਛ ਲੈਂਦਾ ਆਪਾਂ ਨੂੰ ਕੀ ਸੀ, ਆਪਾਂ ਤਾਂ ਪੰਜਾਬੀ ਵੈਸੇ ਹੀ ਬੜੇ ਵੱਡੇ ਦਿਲ ਵਾਲੇ ਹਾਂ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਆਹ ਗੱਲ ਹੈ। ਮੈਂ ਬਾਕੀ ਪੇਪਰ ਭੇਜਦਾ ਅੰਕਲ ਤੁਹਾਨੂੰ WhatsApp 'ਤੇ।
ਕੋਈ ਨੀ ਕੋਈ।
ਠੀਕ ਆ ਅੰਕਲ।